ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਅਮੋਲਕ ਬਚਨ। ਪਹਿਲਾ ਬਚਨ, ਜਿਸ ਨੂੰ ਸ਼ਰਧਾ ਦੀ ਦਾਤ ਮਿਲ ਜਾਵੇ, ਉਹ ਕਦੇ ਇਕੱਲਾ ਨਹੀਂ ਹੁੰਦਾ। ਹਰ ਵੇਲੇ ਗੁਰੂ ਸਾਹਿਬ ਨੂੰ ਅੰਗ ਸੰਗ ਮਹਿਸੂਸ ਕਰਦਾ ਹੈ। ਦੂਜਾ ਬਚਨ, ਕੋਈ ਕਿੰਨਾ ਵੱਡਾ ਪਾਪੀ ਹੋਵੇ, ਜੇ ਉਹ ਨਾਮ ਨਾਲ ਜੁੜ ਗਿਆ, ਨਾਮ ਉਸ ਨੂੰ ਵੀ ਤਾਰਨ ਦੀ ਸਮਰੱਥਾ ਰੱਖਦਾ ਹੈ। ਤੀਜਾ ਬਚਨ, ਗੁਰਬਾਣੀ ਗੰਦੇ ਪਲੀਤ ਮਨਾਂ ਲਈ ਸਾਬਣ ਹੈ ਅਤੇ ਰੋਗੀ ਮਨਾਂ ਲਈ ਗੁਰਬਾਣੀ ਦਵਾਈ ਹੈ। ਇਸ ਲਈ ਮਨ ਟਿਕੇ ਨਾ ਟਿਕੇ, ਗੁਰਬਾਣੀ ਪੜ੍ਹਨੀ ਨਹੀਂ ਛੱਡਣੀ। ਪੜ੍ਹਦੇ ਪੜ੍ਹਦੇ ਇੱਕ ਦਿਨ ਰਸ ਆ ਹੀ ਜਾਵੇਗਾ। ਚੌਥਾ ਬਚਨ, ਸੰਗਤ ਵਿੱਚ ਆਉਣ ਨਾਲ ਔਗਣਾਂ ਦੀ ਪਹਿਚਾਣ ਹੁੰਦੀ ਹੈ ਅਤੇ ਇਹਨਾਂ ਨੂੰ ਜੀਵਨ ਵਿੱਚੋਂ ਕੱਢਣ ਦੀਆਂ ਜੁਗਤੀਆਂ ਮਿਲਦੀਆਂ ਹਨ। ਪੰਜਵਾਂ ਬਚਨ, ਨਿਰੰਕਾਰ ਜੋ ਸਾਡੇ ਲੇਖਾਂ ਵਿੱਚ ਲਿਖਦਾ ਹੈ, ਉਸ ਨੂੰ ਭਗਤ ਬਦਲ ਸਕਦਾ ਹੈ, ਪਰ ਜੇਕਰ ਭਗਤ ਕਿਸੇ ਨੂੰ ਕੁਝ ਕਹਿ ਦੇਵੇ, ਨਿਰੰਕਾਰ ਨਹੀਂ ਬਦਲ ਸਕਦਾ। ਭਾਵ ਗੁਰੂ ਨੇ ਆਪਣੇ ਭਗਤਾਂ ਨੂੰ ਵਡਿਆਈ ਦਿੱਤੀ ਹੈ। ਛੇਵਾਂ ਬਚਨ, ਹੇ ਵਾਹਿਗੁਰੂ ਜੀ, ਮੈਂ ਪਾਪੀ ਹਾਂ, ਮੈਂ ਗੁਨਹਗਾਰ ਹਾਂ, ਮੇਰੀ ਬੇਨਤੀ ਹੈ ਕਿ ਮੈਨੂੰ ਬਖਸ਼ ਦੇ, ਕਿਉਂਕਿ ਤੂੰ ਹੀ ਇੱਕ ਬਖਸ਼ਣਹਾਰ ਹੈ। ਸੱਤਵਾਂ ਬਚਨ, ਭਰੋਸਾ ਨਾਮ ਦੀ ਦਵਾਈ ਨੂੰ ਖੁਦ ਅੰਮ੍ਰਿਤ ਵੇਲੇ ਉੱਠ ਕੇ ਬਣਾਉਣਾ ਪੈਂਦਾ ਹੈ। ਭਾਵ ਅੰਮ੍ਰਿਤ ਵੇਲੇ ਭਰੋਸੇ ਦੀ ਦਾਤ ਮਿਲਦੀ ਹੈ। ਅੱਠਵਾਂ ਬਚਨ, ਕਰਮ ਬਹੁਤ ਸੋਚ ਸਮਝ ਕੇ ਕਰੋ, ਕਿਉਂਕਿ ਨਾ ਤਾਂ ਕਿਸੇ ਦੀ ਅਰਦਾਸ ਖਾਲੀ ਜਾਂਦੀ ਹੈ ਅਤੇ ਨਾ ਹੀ ਕਿਸੇ ਦੀ ਬਦ ਅਸੀਸ। ਨੌਵਾਂ ਬਚਨ, ਮਾਂ ਦੀ ਹਰ ਲੋੜ ਨੂੰ ਠੁਕਰਾ ਕੇ ਤੇ ਪਿਤਾ ਨੂੰ ਨਜ਼ਰਅੰਦਾਜ਼ ਕਰਕੇ ਜੋ ਮਨੁੱਖ ਦਾਨ ਪੁੰਨ ਕਰਦਾ ਹੈ, ਉਹ ਦਾਨੀ ਨਹੀਂ, ਬੇਈਮਾਨ ਹੈ। ਦਸਵਾਂ ਬਚਨ, ਜਦੋਂ ਤੁਸੀਂ ਦੂਸਰਿਆਂ ਲਈ ਖੁਸ਼ੀਆਂ ਮੰਗਦੇ ਹੋ ਤਾਂ ਉਹੀ ਖੁਸ਼ੀਆਂ ਵਾਹਿਗੁਰੂ ਤੁਹਾਡੀ ਝੋਲੀ ਵਿੱਚ ਵੀ ਜ਼ਰੂਰ ਪਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।